ਔਰ ਦੋਹੜਿਆ ਕੀ ਸਾਰਾ ਮਾਮਲਾ ਹੈ ਇਹਦੇ ਚ ਕਾਫੀ ਅਸੀਂ ਦੋ ਤਿੰਨ ਮਹੀਨਿਆਂ ਤੋਂ ਲੱਗੇ ਸੀ ਜੀ ਸਾਰੀ ਵੈਰੀਫਿਕੇਸ਼ਨ ਵਗੈਰਾ ਸਾਡੇ ਕੋਲ ਇਨਫਰਮੇਸ਼ਨ ਸੀ ਜੀ ਕਿ ਕੁਝ ਲੋਕਾਂ ਦੇ ਲਾਇਸੈਂਸ ਬਿਨਾ ਪੁਲਿਸ ਵੈਰੀਫਿਕੇਸ਼ਨ ਤੋਂ ਔਰ ਉਹ ਬਣ ਰਹੇ ਆ ਔਰ ਇੱਥੇ ਨਹੀਂ ਕੋਈ ਬਾਹਰ ਦੇ ਵੀ ਜਿਹੜੇ ਕੋਈ ਸਟੇਟਾਂ ਵਾਲੇ ਆ ਉਹ ਵੀ ਕਈ ਸਾਡੀ ਨੋਟਿਸ ਆਇਆ ਸੀ ਕਿ ਇਹ ਤੁਹਾਡਾ ਲਾਇਸੈਂਸ ਬਣਵਾ ਰਹੇ ਤੇ ਉਹਦੇ ਤੇ ਅਸੀਂ ਜਿਹੜੀ ਹੈ ਜੀ ਜਿਹੜੀ ਇਨਫਰਮੇਸ਼ਨ ਇਕੱਠੀ ਕਰਨੀ ਸ਼ੁਰੂ ਕੀਤੀ ਔਰ ਫਿਰ ਅਸੀਂ ਪਰਚਾ ਦਿੱਤਾ ਸੀਗਾ ਦੇ ਪਰਚਾ ਦੇਣ ਤੋਂ ਬਾਅਦ ਇਹਦੇ ਵਿੱਚ ਪਿੰਨਰ ਅਰੈਸਟ ਅਸੀਂ ਕਰਨ ਚ ਕੰਮ ਆ ਰੋਵੇ ਜਿਹੜੀ ਪ੍ਰਾਈਵੇਟ ਕੰਪਨੀ ਇੱਥੇ ਜਿਹਨਾਂ ਕੋਲ ਜਿਹੜੇ ਸ਼ੋਭੇ ਦਾ ਕੇਂਦਰ ਚਲਾ ਰਹੀ ਹੈ ਉਹਨਾਂ ਦਾ ਇੱਕ ਤਾਂ ਜਿਹੜਾ ਡਿਸਟ੍ਰਿਕਟ ਮੈਨੇਜਰ ਹੈਗਾ ਇੱਥੋਂ ਦਾ ਉਹ ਡੀਐਮ ਅਰੈਸਟ ਕੀਤਾ ਔਰ ਡੀਐਮ ਇਨਵੋਲਡ ਹੈਗਾ ਔਰ ਜਿਹੜੇ ਅਰੈਸਟ ਕੀਤੇ ਆ ਉਹਦੇ ਤਿੰਨ ਬੰਦੇ ਵਿੱਚੋਂ ਇਹ ਚੋਕੋ ਗਰਮੀਤ ਹੈਗਾ ਸਿਵਦਿਆਨ ਜਿਹੜਾ ਸਾਫਤਾ ਫੌਜੀ ਹੈਗਾ ਉਹ ਕਸਟਮਰ ਅਰੇਂਜ ਕਰਦਾ ਸੀਗਾ ਲੈ ਕੇ ਫਿਰ ਉਹ ਪਵਨਦੀਪ ਨੂੰ ਦੇ ਦਿੰਦਾ ਸੀਗਾ ਪਵਨਦੀਪ ਜਿਹੜਾ ਹੈਗਾ ਅੱਗੇ ਸ਼ਮਸ਼ੇਰ ਨੂੰ ਹੈਂਡਓਵਰ ਕਰਦਾ ਸੀ ਸ਼ਮਸ਼ੇਰ ਜਿਹੜਾ ਹੈ ਉਹ ਸਟicker ਵਗੈਰਾ ਕੱਟਲ ਕਰਦਾ ਸੀ ਔਰ ਇਹਦੇ ਵਿੱਚ ਹਜੇ ਤਿੰਨ ਬੰਦੇ ਜਿਹੜੇ ਹੋਰ ਇੱਕ ਤਾਂ ਦੱਸਿਆ ਹੀ ਮੈਂ ਡੀਵਨ ਡੀਐਨ ਜਿਹੜਾ ਹੈਗਾ ਸੂਰੇਜ ਸੈਕਿੰਡ ਜਿਹੜਾ ਇੱਕ ਦਰਾਗਵ ਕਪੂਰ ਹੈਗਾ ਉਹ ਵੀ ਸਟਿੱਕਰ ਚ ਕਰਾਂ ਚ ਮੰਗ ਕਰਦਾ ਸੀ ਔਰ ਦੋ ਲੋਗ ਦੋ ਤਿੰਨ ਲੋਗ ਹੋਰ ਜਿਹੜੇ ਆਏ ਆਂ ਜਿਹੜੇ ਇਹਦੇ ਚ ਨਾਮਿਨੇਟ ਹੋਏ ਆਂ ਤਾਂ ਬਾਕੀ ਜਨੂੰ ਇਹ ਬੱਦੇ ਆ ਜਾਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਉਹਨਾਂ ਦੀ ਪੁੱਛਗਿੱਛ ਤੇ ਅੱਗੇ ਜੋ ਹੋਰ ਪਤਾ ਲੱਗੇਗਾ ਲੇਕਿਨ ਹਜੇ ਤੱਕ ਜਿਹੜੇ ਆ ਅਸੀਂ ਇਹਨਾਂ ਦੇ ਫੋਨ ਜਿਹੜੇ ਫੋਰੈਂਸਿਕ ਕੀਤੇ ਆ ਉਹਦੇ ਚ 200 ਤੋਂ 250 ਦੇ ਕਰੀਬ ਸਾਨੂੰ ਜਿਹੜੇ ਅਸਲਾਹ ਦੇ ਸੰਸਤਾ ਦੀ ਵਗੈਰਾ ਉਹਨਾਂ ਦੇ ਜਿਹੜੇ ਨੰਬਰ ਔਰ ਅਸਲਾਹ ਦੀ ਲਿਸੈਂਸ ਈਸ਼ੂ ਕੀਤੀ ਹੈ ਉਹ ਸਾਰੇ ਪਤਾ ਲੱਗੇ ਔਰ ਕੁਛ ਹੈ ਨਾ ਕੋਲ ਬਲੈਂਕ ਕਾਪੀਆਂ ਕੁਛ ਜਾਲੀ ਫਿਕਸ ਆਧਾਰ ਕਾਰਡ ਵਗੈਰਾ ਕੁਛ ਇਹ ਸਾਰਾ ਕੁਝ ਮਿਲਿਆ ਤਾਂ ਕਿਨੇ ਪੈਸੇ ਲੈਂਦੇ ਸੀ ਸੰਸ ਨੂੰ ਇਹ ਇੱਕ ਲਿਸੈਂਸ ਬਣਾਉਣ ਦਾ ਜੀ 1.5 ਤੋਂ 2 ਲੱਖ ਦੇ ਵਿੱਚ ਜਿੱਥੇ ਜਿੰਨਾ ਕੋਈ ਕਸਟਮਰ 1.5 ਲੱਖ ਤੋਂ ਘੱਟ ਨਹੀਂ ਸੀ ਲੈਂਦੇ ਲਾਸੀ ਲੈਂਦੇ ਸੀ ਕਿਉਂਕਿ ਡੇਢ 1 ਲੱਖ ਰੁਪਏ ਦਾ ਸਿੱਧਾ ਜਿਵੇਂ ਸੂਰਜ ਜਿਹੜਾ ਹੈਗਾ ਭੰਡਾਰੀ ਜਾਂ ਉਹ ਨੂੰ ਜਾਂਦਾ ਸੀਗਾ ਔਰ 50000 60000 70000 ਜਿੱਥੇ ਕੋਈ ਦੇ ਦਿੰਦਾ ਸੀ ਉਹ ਇਹ ਸਾਰੇ ਬਾਕੀ ਥੰਡੇ ਜਿਹੜੇ ਮਲਾਜਮ ਹੈਗੇ ਕੋ ਡੀਸੀ ਆਫਿਸ ਦੇ ਜਾਂ ਦੂਜੇ ਇਹ ਸਾਰੇ ਵੰਡਦੇ ਸੀਗੇ ਸਾਰੇ ਚਾਹ ਡੀਸੀ ਦਫਤਰ ਦੇ ਮਲਾਜਮਾਂ ਦੀ ਗਵਰਨਮੈਂਟ ਨਹੀਂ ਹੈ ਜੀ ਵਿੱਚ ਪ੍ਰਾਈਵੇਟ ਕੰਪਨੀਜ਼ ਵਾਲੇ ਔਰ ਡੀਸੀ ਆਫਿਸ ਵਾਲੇ ਰਲ ਕੇ ਕਰਦੇ ਸੀਗੇ